ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਤਿਗੁਰਾਂ ਦੀ ਮਹਾਨ ਕਿਰਪਾ ਦੇ ਨਾਲ ਸਾਡੇ ਕੋਲ ਲੁਧਿਆਣੇ ਜ਼ਿਲ੍ਹੇ ਤੋਂ ਸਿੰਘ ਆਇਆ ਤੇ ਇਹਦਾ ਨਾਮ ਹੈਗਾ ਰਣਜੀਤ ਸਿੰਘ। ਮਹਾਰਾਜ ਦੀ ਕਿਰਪਾ ਹੋਈ ਪਾਤਸ਼ਾਹ ਦੀ। ਪਹਿਲੀ ਵਾਰ ਹਜੂਰ ਸਾਹਿਬ ਆਏ, ਪਹਿਲੀ ਵਾਰ ਹਜੂਰ ਸਾਹਿਬ ਆਇਆ। ਅਸੀਂ ਮਹਾਨ ਧਰਤੀ ਤਖਤ ਸ੍ਰੀ ਹਜੂਰ ਸਾਹਿਬ ਖੜੇ ਆ। ਬਾਬਾ ਨਿਧਾਨ ਸਿੰਘ ਮਹਾਂਪੁਰਖਾਂ ਦੇ ਯਾਦ ਅੰਦਰ ਇੱਥੇ ਸਾਲਾਨਾ ਬਰਸੀ ਮਨਾਈ ਜਾਂਦੀ ਆ। ਦੋ ਤਿੰਨ ਇੱਕ ਦੋ ਤਿੰਨ ਤੇ ਚਾਰ ਅਗਸਤ ਦੋ ਹਜ਼ਾਰ ਪੱਚੀ ਚੱਲ ਰਿਹਾ। ਸੋ ਮਹਾਰਾਜ ਕਿਰਪਾ ਕਰਨ ਜੀ, ਦਸਤਾਰ ਕੈਂਪ ਚੱਲ ਰਿਹਾ ਉੱਥੇ ਨਾਲ ਦੀ ਨਾਲ ਜਿਹੜੇ ਵੀਰ ਕੇਸ ਰੱਖਣ ਦਾ ਪ੍ਰਣ ਕਰਦੇ ਆ, ਉਹਨਾਂ ਨੂੰ ਫ੍ਰੀ ਜਿਹੜਾ ਦਮਾਲਾ ਸਜਾਇਆ ਜਾਂਦਾ। ਸੋ ਵੀਰ ਹਜੂਰ ਸਾਹਿਬ ਦੀ ਮਹਾਨ ਧਰਤੀ ਤੇ ਆਇਆ। ਅਸੀਂ ਤਾਂ ਇਹੀ ਬੇਨਤੀ ਕਰ ਸਕਦੇ ਹਾਂ ਗੁਰੂ ਕਲਗੀਧਰ ਪਾਤਸ਼ਾਹ ਇਹਦੀ ਸਿੱਖੀ ਜਿਹੜੀ ਕੇਸਾਂ ਸਵਾਸਾਂ ਨਾਲ ਨਿਭ ਜਵੇ, ਮਹਾਰਾਜ ਦਇਆ ਕਰਨ। ਇਹਦਾ ਇੱਥੇ ਪਹਿਲੀ ਵਾਰ ਆਇਆ ਹੀ ਪ੍ਰਵਾਨ ਹੋ ਗਿਆ ਤੇ ਨਾਲ ਕੀ ਲੈ ਕੇ ਜਾ ਰਿਹਾ ਪੰਜਾਬ ਨੂੰ? ਗੁਰੂ ਕਲਗੀਧਰ ਦੀ ਸਿੱਖੀ। ਮਹਾਰਾਜ ਦਇਆ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈਕਾਰਾ ਲਾ ਦੇ ਵੀ। ਜੈਕਾਰਾ ਲਾ ਦੇ।
ਖੜ ਜਾਓ ਇੱਕ ਮਿੰਟ।
ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਚਖੰਡ ਸ੍ਰੀ ਹਜ਼ੂਰ ਸਾਹਿਬ ਦਾ ਧਰਤੀ ਤੇ ਬੈਠੇ ਆ ਜੀ, ਦਸਤਾਰ ਕੈਂਪ ਚੱਲ ਰਿਹਾ। ਮਹਾਂਪੁਰਖਾਂ ਦੀ ਯਾਦ ਬਾਬਾ ਨਿਧਾਨ ਸਿੰਘ ਜੀ ਦੀ ਮਨਾ ਰਹੇ ਆ ਤੇ ਅੱਜ ਤਿੰਨ ਚਾਰ ਅਗਸਤ ਦੋ ਹਜ਼ਾਰ ਪੱਚੀ ਆ। ਦੋ ਤਿੰਨ ਚਾਰ ਅਗਸਤ ਨੂੰ ਦਸਤਾਰ ਕੈਂਪ ਚੱਲਿਆ ਉਰੇ। ਸੋ ਸਾਡੇ ਕੋਲ ਇੱਕ ਵੀਰ ਆਇਆ, ਕੀ ਨਾਂ ਜੀ ਆਪਣਾ? ਇੱਧਰ ਵੀ ਕਰੋ। ਰਣਜੀਤ ਸਿੰਘ। ਰਣਜੀਤ ਸਿੰਘ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਬਹੁਤ ਮਹਾਨਤਾ ਜੀ। ਤੇ ਇਹ ਵੀਰ ਦਾ ਮੂੰਹ ਵਾਲ ਕੜਿਆਣਾ ਜਿਹੜਾ ਏਦਾਂ ਹੀ ਵਾ, ਹਾਂ, ਉਹ ਕੜਿਆਣਾ ਉਹ ਪਿੰਡ ਪੈਂਦਾ, ਮਾਛੀਆਂ ਦੇ ਲਾਗੇ ਪੈਂਦਾ ਜੀ, ਇਹ ਲੁਧਿਆਣਾ ਜ਼ਿਲ੍ਹਾ ਪੈਂਦਾ ਇਹਨਾਂ ਨੂੰ। ਸੋ ਮਹਾਰਾਜ ਕਿਰਪਾ ਕਰਨ ਗੁਰੂ ਕਲਗੀਧਰ ਪਾਤਸ਼ਾਹ। ਇਹ ਵੀਰ ਜੀ ਨਾਲ ਆਏ ਆ ਵੀਰ, ਇਹ ਪ੍ਰੇਰ ਕੇ ਲੈ ਕੇ ਆਏ ਵੀਰ ਨੂੰ। ਤੇ ਇਹਨੇ ਮਨ ਬਣਾਇਆ ਵੀ ਮੈਂ ਅੱਜ ਤੋਂ ਬਾਅਦ ਕੇਸ ਨਹੀਂ ਕਤਲ ਕਰਦਾ ਕਦੇ ਵੀ, ਵੀ ਭੁੱਲ ਕੇ ਵੀ ਕਿਤੇ ਕੇਸ ਕਤਲ ਨਹੀਂ ਕਰਦਾ ਮੈਂ। ਸੋ ਮਹਾਰਾਜ ਦਇਆ ਕਰਨ ਸੱਚੇ ਪਾਤਸ਼ਾਹ। ਇਹ ਵੀਰ ਨੇ ਕਿਹਾ, ਕਹਿੰਦਾ ਗਿਆਨੀ ਜੀ, ਮੈਨੂੰ ਪਹਿਲਾਂ ਸਮਝਾਇਆ ਵੀ, ਪੁੱਛਿਆ ਵੀ, ਵੀ ਜੇ ਪੱਕਾ ਪ੍ਰਣ ਕਰਦਾ ਤਾਂ ਅਸੀਂ ਦੂਏ ਨੂੰ ਦਸਤਾਰ ਨਹੀਂ ਬੰਨ੍ਹਦੇ, ਕਿਸੇ ਨੂੰ ਸਜਾਉਂਦੇ ਨਹੀਂ। ਜਿਹੜਾ ਮਨ ਬਣਾ ਕੇ ਗੁਰੂ ਅੱਗੇ ਅਰਦਾਸ ਕਰੇ, ਮਹਾਰਾਜ ਮੈਂ ਹੁਣ ਤੇਰਾ ਹੀ ਆ, ਉਹਨੂੰ ਦਸਤਾਰ ਸਜਾਉਂਦੇ ਆ। ਸੋ ਮਹਾਰਾਜ ਦਇਆ ਕਰਨੇ ਵੀਰ ਰਣਜੀਤ ਸਿੰਘ ਤੇ ਇਹਦੀ ਸਿੱਖੀ ਕੇਸਾਂ ਸਵਾਸਾਂ ਨਿਭੇ ਜੀ। ਗੁਰੂ ਪਾਤਸ਼ਾਹ ਦਇਆ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਵਾਹਿਗੁਰੂ ਪਿਆਰਾ
ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰੂ ਨੇ ਬੜੀ ਕਿਰਪਾ ਕੀਤੀ ਆ। ਵੀਰ ਦੇ ਜਿਹੜਾ ਦਮਾਲਾ ਸਜਾਇਆ ਗਿਆ, ਉਹ ਸਾਨੂੰ ਇੰਨਾ ਵਧੀਆ ਲੱਗ ਰਿਹਾ। ਤੇ ਅੱਜ ਇਹ ਅੰਮ੍ਰਿਤ ਛਕ ਕੇ ਆਏ ਆ ਹਜੂਰ ਸਾਹਿਬ ਦੀ ਮਹਾਨ ਪਵਿੱਤਰ ਧਰਤੀ ਤੇ। ਤੇ ਇਹ ਬਾਬਾ ਜੀ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ, ਜਿਹੜੇ ਪ੍ਰੇਰ ਕੇ ਲੈ ਕੇ ਆਏ ਆ। ਮਹਾਰਾਜ ਕਿਰਪਾ ਕਰਨ। ਭਾਈ ਸਾਹਿਬ ਇਹ ਵੀ ਅੰਮ੍ਰਿਤ ਛਕ ਕੇ ਆਏ ਆ, ਇਹਨਾਂ ਨੂੰ ਬਹੁਤ ਬਹੁਤ ਵਧਾਈਆਂ। ਗੁਰੂ ਕਲਗੀਧਰ ਦਇਆ ਕਰਨ ਸੱਚੇ ਪਾਤਸ਼ਾਹ, ਇਹਨਾਂ ਦੀ ਸਿੱਖੀ ਕੇਸਾਂ ਸਵਾਸਾਂ ਨਾਲ ਨਿਭੇ। ਸੋ ਮਹਾਰਾਜ ਦਇਆ ਕਰਨ ਜੀ। ਬਾਬਾ ਨਿਧਾਨ ਸਿੰਘ ਜੀ ਦੇ ਬਰਸੀ ਦੇ ਸੰਬੰਧ ਵਿੱਚ ਇੱਥੇ ਦਸਤਾਰ ਕੈਂਪ ਚੱਲ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਚਖੰਡ ਸ੍ਰੀ ਹਜ਼ੂਰ ਸਾਹਿਬ ਵਿਖੇ ਬਾਬਾ ਨਿਧਾਨ ਸਿੰਘ ਮਹਾਂਪੁਰਖਾਂ ਦੀ ਮਿੱਠੀ ਯਾਦ ਨੂੰ ਦਸਤਾਰ ਕੈਂਪ ਚੱਲ ਰਿਹਾ। ਮਹਾਂਪੁਰਖ ਬਾਬਾ ਬਲਵਿੰਦਰ ਸਿੰਘ ਜੀ, ਬਾਬਾ ਨਰਿੰਦਰ ਸਿੰਘ ਜੀ, ਉਹਨਾਂ ਮਹਾਂਪੁਰਸ਼ਾਂ ਦੇ ਵੱਲੋਂ ਇਹ ਬਹੁਤ ਵਧੀਆ ਹਰੇਕ ਸਾਲ ਦਸਤਾਰ ਕੈਂਪ ਲੱਗਦਾ। ਸਾਡੇ ਕੋਲ ਬੀਬੀ ਭੈਣ ਆਈ ਹੈ ਇੱਕ, ਇਹਨੇ ਅੰਮ੍ਰਿਤ ਛਕਿਆ ਹੋਇਆ ਸੀ, ਰੁਮਾਲੀਆਂ ਵਗੈਰਾ ਹੱਥਾਂ ਜਾਂਦਾ ਨੌ ਪਰਸ ਵਗੈਰਾ। ਇਹਨੂੰ ਭੈਣ ਨੂੰ ਬੇਨਤੀ ਕੀਤੀ ਆ, ਅੰਮ੍ਰਿਤ ਛਕ ਕੇ ਆਈ ਹੈ ਭੈਣ ਇਹ, ਇਹਨੂੰ ਬੇਨਤੀ ਕੀਤੀ ਵੀ ਦਮਾਲਾ ਹੁਣ ਸਜਾ ਕੇ ਰੱਖਣਾ। ਏਦਾਂ ਹੀ ਆ ਭੈਣੇ? ਹਾਂਜੀ ਹਾਂ। ਕਿਹੜਾ ਜੇ ਤੁਹਾਡਾ ਪਿੰਡ ਕਿਹੜਾ ਪੈਂਦਾ? ਅੰਮ੍ਰਿਤਸਰ। ਕਿਹੜਾ ਪਿੰਡ ਕਿਹੜਾ ਪੈਂਦਾ? ਰਾਮੂਵਾਲ ਪਿੰਡ ਪੈਂਦਾ ਉੱਥੇ। ਤੇ ਜਿਹੜਾ ਵੀਰ ਇਹਨਾਂ ਨਾ ਘਰੋਂ ਆ ਨੇ, ਉਹ ਵੀਰ ਨੇ ਵੀ ਅੰਮ੍ਰਿਤ ਛਕਿਆ ਹੋਇਆ ਮਹਾਰਾਜ ਦੀ ਕਿਰਪਾ ਨਾਲ। ਇਹ ਭੈਣ ਨੇ ਵੀ ਇੱਥੇ ਅੰਮ੍ਰਿਤ ਛਕਿਆ। ਸਤਿਗੁਰ ਦਇਆ ਕਰਨ ਮਹਾਰਾਜ। ਤੇ ਮੈਂ ਸਾਰੀਆਂ ਬੀਬੀਆਂ ਭੈਣਾਂ ਨੂੰ ਬੇਨਤੀ ਕਰਦਾ ਵੀ ਆਪਾਂ ਸਿਰ ਢੱਕ ਕੇ ਰੱਖੀਏ, ਦਮਾਲੇ ਸਜਾਈਏ, ਇਹਦੀ ਇੱਜ਼ਤ ਵੀ ਸਾਂਭ ਕੇ ਰੱਖੀਏ, ਇਹਨੂੰ ਵੀ ਕੰਨਾਂ 'ਚ ਪਾਈਏ, ਨਹੁੰ ਪਾਲਸ਼ਾਂ ਲਾਈਏ, ਏਦਾਂ ਕੰਮ ਕਰੀਏ, ਏਦਾਂ ਨਹੀਂ। ਮਹਾਰਾਜ ਦੀ ਦਾਤ ਆ ਕਲਗੀਧਰ ਦੀ, ਛੋਟਾ ਮੰਨ ਲਓ, ਬੜਾ ਮੰਨ ਲਓ, ਤੁਹਾਡੀ ਮਰਜ਼ੀ, ਪਰ ਇਹਨੂੰ ਸਾਂਭ ਕੇ ਰੱਖਣਾ, ਕੱਲਾ ਕੱਲਾ ਲੜ ਲਾਉਣਾ, ਸਤਿਕਾਰ ਰੱਖਣਾ ਜ਼ਰੂਰੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ। ਮਹਾਂਪੁਰਸ਼ੋ, ਇਹਨੇ ਕੇਸ ਰੱਖੇ ਆ,
ਭਾਈ ਸਾਹਿਬ
ਵਾਹਿਗੁਰੂ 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 ਧੰਨ ਵਾਹਿਗੁਰੂ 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 ਧੰਨ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸਚਖੰਡ ਸ੍ਰੀ ਹਜ਼ੂਰ ਸਾਹਿਬ ਦੀ ਪਵਿੱਤਰ ਧਰਤੀ ਤੇ ਖੜੇ ਆ। ਅੱਜ ਤਿੰਨ ਅਗਸਤ ਦੋ ਹਜ਼ਾਰ ਪੱਚੀ ਆ। ਸਾਡੇ ਕੋਲ ਇੱਕ ਵੀਰ ਆਇਆ, ਕੀ ਨਾਂ ਜੀ ਆਪਣਾ? ਵਿਸਾਖਾ ਸਿੰਘ। ਕਿਹੜਾ ਪਿੰਡ ਪੈਂਦਾ ਹੈ? ਪਿੰਡ ਢੋਲਣ। ਜ਼ਿਲ੍ਹਾ ਕਿਹੜਾ ਪੈਂਦਾ ਜੀ? ਲੁਧਿਆਣਾ ਜ਼ਿਲ੍ਹਾ। ਤੇ ਮਹਾਰਾਜ ਕਿਰਪਾ ਕਰਨ, ਇਹ ਭਾਈ ਸਾਹਿਬ ਖੜੇ ਆ ਸਤਿਕਾਰਯੋਗ, ਇਹ ਪ੍ਰੇਰ ਕੇ ਲੈ ਕੇ ਆਏ ਆ। ਤੇ ਅੱਜ ਵੀਰ ਨੇ ਹਜੂਰ ਸਾਹਿਬ ਅੰਮ੍ਰਿਤ ਛਕਿਆ ਖੰਡੇ ਬਾਟੇ ਦਾ। ਇਹ ਵਾ- ਭਾਈ ਸਾਹਿਬ ਵੀ ਛਕ ਕੇ ਆਏ ਨੇ। ਪਹਿਲਾਂ ਤਾਂ ਮੇਰੇ ਵੱਲੋਂ ਵਧਾਈਆਂ ਇਹਨਾਂ ਨੂੰ। ਤੇ ਜਦੋਂ ਆਏ ਸੀ ਸਾਡੇ ਕੋਲ, ਕਹਿੰਦੇ ਵੀ ਦਸਤਾਰ ਸਜਾਉਣੀ ਆ। ਮੈਂ ਇਹਨਾਂ ਨੂੰ ਬੇਨਤੀ ਕੀਤੀ ਵੀ ਪਹਿਲਾਂ ਤੁਸੀਂ ਅੰਮ੍ਰਿਤ ਛਕਣਾ ਛਕ ਕੇ ਆਓ, ਫੇਰ ਸਜਾਵਾਂਗੇ। ਤੇ ਹੁਣ ਦਸਤਾਰ ਸਜਾ ਰਹੇ ਆ ਜੀ। ਮਹਾਰਾਜ ਦਇਆ ਕਰਨ। ਦਾੜਾ ਵੀਰ ਦਾ ਕਾਫੀ ਹੋ ਚੁੱਕਿਆ ਹੈ, ਕਾਲਾ ਵੀ ਕਰਦਾ ਸੀ, ਉਹ ਤੋਂ ਵੀ ਅਸੀਂ ਵੀਰ ਨੂੰ ਬੇਨਤੀ ਕੀਤੀ ਆ ਤੇ ਕਹਿੰਦਾ ਜੀ ਮੈਂ ਹੁਣ ਪੱਕਾ ਰਹੂੰਗਾ। ਗੁਰੂ ਸਾਹਿਬ ਦਇਆ ਕਰਨ ਜੀ। ਲਓ ਜੀ, ਦਸਤਾਰ ਸਜਾਉਣ ਲੱਗੇ ਆ ਤੇ ਸਾਰੇ ਜਣੇ ਕਿਰਪਾ ਕਰਿਓ, ਵਧਾਈਆਂ ਦਿਓ ਵੀਰ ਨੂੰ। ਇਹਨੇ ਅੱਜ ਕੇਸ ਰੱਖ ਕੇ ਗੁਰੂ ਵਾਲਾ ਬਣ ਕੇ ਅੰਮ੍ਰਿਤ ਛਕਿਆ ਖੰਡੇ ਬਾਟੇ ਦਾ।
ਮਹਾਂਪੁਰਖ ਆਉਂਦੇ ਆ, ਜਦੋਂ ਮਰਜ਼ੀ ਆ ਜਾਂਦੇ ਆ, ਜਦੋਂ ਮਰਜ਼ੀ ਸੰਸਾਰ ਤੋਂ ਚਲੇ ਜਾਂਦੇ ਆ ਤੇ ਅਸੀਂ ਮਨ ਦੇ ਰੋਗੀ ਆ, ਸਾਨੂੰ ਮਨ ਦੀ ਦਵਾਈ ਸਰਬ ਰੋਗ ਦਾ ਔਖਦ ਨਾਮ ਦੇ ਕੇ ਜਾਂਦੇ ਨੇ।
ਨੇੜੇ ਲਿਆਓ। ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਕੋਲ ਇੱਕ ਵੀਰ ਆਇਆ, ਕੀ ਨਾਂ ਜੀ ਆਪਣਾ?
ਭੁੱਲਾਂ ਚੁੱਕਾਂ ਦੀ ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਕੋਟਾਨ ਕੋਟ ਧੰਨਵਾਦ।
ਅਮਨਦੀਪ ਸਿੰਘ। ਵੀਰ ਅਮਨਦੀਪ ਸਿੰਘ, ਜ਼ਿਲ੍ਹਾ ਖਡੂਰ ਸਾਹਿਬ।
ਆਪ ਸੰਗਤਾਂ ਦਾ ਧੰਨਵਾਦ।
ਧੰਨ ਗੁਰੂ ਅੰਗਦ ਦੇਵ ਮਹਾਰਾਜ, ਗੁਰੂ ਅਮਰਦਾਸ ਮਹਾਰਾਜ ਮਹਾਨ ਧਰਤੀ।
ਗੁਰੂ ਦੇ ਬਚਨਾਂ ਨੂੰ ਸਾਂਝ ਪਾਈ ਹੈ। ਭਾਈ ਮਨਜੀਤ ਸਿੰਘ ਜੀ ਦਾ ਜਨਰੇਟ ਸਾਹਿਬ ਦਾ ਧੰਨਵਾਦ, ਜਿਨ੍ਹਾਂ ਸਮਾਂ ਦੇ ਕੇ ਆਪ ਰੱਬ ਵਰਗੀਆਂ ਸੰਗਤਾਂ ਦੇ ਦਰਸ਼ਨ ਕਰਾਏ।
ਸੋ ਇੱਥੋਂ ਵੀਰ ਆਇਆ, ਇਹ ਇੱਥੇ ਨਾ ਹਜੂਰ ਸਾਹਿਬ ਸੇਵਾ ਕਰ ਰਿਹਾ ਸੀਗਾ ਤੇ ਅਸੀਂ ਦਸਤਾਰ ਸਜਾ ਰਹੇ ਸਿੰਘ ਦੇ, ਤੇ ਮਹਾਂਪੁਰਖ ਬਾਬਾ ਗੁਰਵਿੰਦਰ ਸਿੰਘ ਜੀ ਨੇ ਇਹਨੂੰ ਕਿਹਾ ਵੀ ਭਾਈ ਕੇਸ ਰੱਖ ਲੈ।
ਗੁਰੂ ਰਾਮਦਾਸ ਜੀ ਸਾਧ ਸੰਗਤ ਹੋਸ਼ ਲਿਖਾਈ, ਜਿੱਥੇ ਲੰਗਰ ਸਭ ਵਸੇ ਜੀਓ।
ਤੁਸੀਂ ਦੇਖ ਸਕਦੇ ਹੋ ਵੀਰ ਨੇ ਕੇਸ ਕਾਫੀ ਬੜੇ ਬੜੇ ਹੋ ਗਏ ਆ ਤੇ ਦਾੜਾ ਵੀ ਕਾਫੀ ਬੜਾ ਹੋ ਗਿਆ।
ਮਹਾਂਪੁਰਖ ਸੰਤ ਬਾਬਾ ਨਰਿੰਦਰ ਸਿੰਘ ਜੀ, ਸੰਤ ਬਾਬਾ ਬਲਵਿੰਦਰ ਸਿੰਘ ਜੀ ਪਾਤਸ਼ਾਹ ਕਿਰਪਾ ਕਰੇ, ਉਹਨਾਂ ਦੀ ਝੋਲੀ ਤੇ ਮਿਹਰ ਭਰਿਆ ਹੱਥ ਰੱਖੇ, ਆਪ ਸੰਗਤਾਂ ਦੇ ਸਹਿਯੋਗ ਦੇ ਨਾਲ।
ਇਹਦੀਆਂ ਪੁਰਾਣੀਆਂ ਫੋਟੋਆਂ ਵੀ ਦੇਖੀਆਂ ਮੈਂ, ਜਿਹਦੇ ਵਿੱਚ ਬਿਲਕੁਲ ਕਲੀਨ ਸ਼ੇਪ ਆ। ਸੋ ਮਹਾਰਾਜ ਦੀ ਕਿਰਪਾ ਨਾਲ ਅਸੀਂ ਆਪਣੇ ਵੱਲੋਂ ਜੋ ਸੇਵਾ ਮਹਾਰਾਜ ਨੇ ਲਾਈ ਹੈ ਦਾਸਰਿਆਂ ਨੂੰ, ਇਹਨੂੰ ਫ੍ਰੀ ਦਮਾਲਾ ਸਜਾ ਕੇ ਦੇਣ ਲੱਗੇ ਆ।
ਇਸੇ ਤਰ੍ਹਾਂ ਸਲਾਣਾ ਪਾਤਸ਼ਾਹ ਲਿਖਦਾ ਰਹੇ, ਆਖੋ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਤਾਂ ਕਰਕੇ ਕਿ ਵੀਰ ਨੇ ਕੇਸ ਦਾੜਾ ਰੱਖਿਆ ਜੀ। ਆਹ ਪੁਰਾਣੀ ਫੋਟੋ ਦੇਖਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸੋ ਮਹਾਰਾਜ ਕਿਰਪਾ ਕਰਨ ਜੀ। ਵੀਰ ਜੈਕਾਰਾ ਲਾਓ ਬਈ, ਦਮਾਲਾ ਸਜਾ ਦਈਏ। ਹਾਂਜੀ,
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਹਜੂਰ ਸਾਹਿਬ ਆਇਆ, ਪ੍ਰਮਾਣ ਹੈ ਇਸ ਵੀਰ ਦਾ, ਕਿਉਂਕਿ ਕਿਉਂਕਿ ਗੁਰੂ ਕੀ ਸੰਗਤ ਜੀ, ਹਜੂਰ ਸਾਹਿਬ ਆਉਣ ਦਾ ਤਾਂ ਫਾਇਦਾ, ਗੁਰੂ ਦੀ ਸਿੱਖਿਆ, ਗੁਰੂ ਦੀ ਸਿੱਖੀ ਲੈ ਕੇ ਜਾਈਏ।
ਤਿੰਨ ਮਹੀਨੇ ਹੋ ਗਏ ਆ ਆਇਆ ਦਰਸ਼ਨ ਮੇਰੇ ਕਰਨ।
ਅੱਜ ਇਹ ਵੀਰ ਸਿੱਖੀ ਲੈ ਕੇ ਚੱਲਿਆ ਘਰੇ। ਮਹਾਰਾਜ ਦਇਆ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਈ ਵਾਰ ਜ਼ਿੰਦਗੀ ਵਿੱਚ ਦੁੱਖ ਦੇ ਕੋਲ
ਵੀ ਮੁੜ ਕੇ ਤਾਂ ਆਹ ਗੁੱਟਾਂ ਨੂੰ ਧਾਗੇ ਔਰ ਰੁਦਰਾਕਸ਼ ਜਿਹਾ ਕਿੱਥੇ ਆ ਤੁਹਾਡਾ?
ਉਹਦਾ ਮਾਰੇ ਜਲ
ਹਾਂ ਭਾਈ, ਮੈਂ ਪੁੱਤ ਤੇ ਕੀ ਸੀਗਾ ਯਾਰ, ਕੀ ਪੁੱਤ ਕਦੇ ਨਹੀਂ ਬੰਨਣੇ ਨਾ ਲੱਤ ਨੂੰ, ਲੱਤ ਨੂੰ ਪਹਿਲਾਂ ਧਾਗਾ ਬੰਨਿਆ ਸੀ ਕਾਲਾ, ਉਹ ਵੀ ਨਹੀਂ ਬੰਨਣਾ। ਲੱਤ ਕਰ ਗੁਰੂ ਘਰ ਪਰ ਮਾਰਨ ਨੂੰ ਮੰਨਦੇ ਆ। ਆ ਕੀ ਹੈ ਇਹ? ਇਹ ਪਖੰਡ ਨਹੀਂ ਕਰਨਾ, ਆ ਨਹੀਂ ਕਰਨਾ, ਇਹ ਨਹੀਂ ਪਾਉਣੇ ਗਲਾ 'ਚ ਰੁਦਰਾਕਸ਼ ਵਗੈਰਾ। ਇਹ ਆਪਣਾ- ਆਪਣਾ ਕੰਮ ਨਹੀਂ ਹੈ। ਨਾ ਨਾ, ਆਪਣਾ ਕੰਮ ਆ ਸ਼੍ਰੀ ਸਾਹਿਬ ਪਾਉਣੀਆਂ, ਆਪਣਾ ਕੰਮ ਆ ਦਮਾਲੇ ਬੰਨਣੇ, ਕੜੇ ਪਾਉਣੇ, ਅੰਮ੍ਰਿਤ ਛਕਣਾ ਗੁਰੂ ਵਾਲੇ ਬਣ ਕੇ। ਆ ਦੇ ਆਹ ਸਰੋਂ ਦੀਆਂ ਹੈਗੀਆਂ। ਓਕੇ, ਆਜਾ ਬੜੀਆਂ ਬਣ ਕੇ ਬੰਨ ਕੇ ਦਮਾਲਾ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਐਦਾਂ ਬੋਲਣਾ, ਬਾਣੀ ਪੜ੍ਹਨੀ ਮਹਾਰਾਜ ਦੀ, ਗੁਰਦੁਆਰੇ ਜਾਣਾ, ਮੱਥਾ ਟੇਕਣਾ। ਗੁਰਦੁਆਰੇ ਰੋਜ਼ ਜਾਂਦਾ ਹੁੰਦਾ ਹੈ? ਮੂਲ ਮੰਤਰ ਆਉਂਦਾ ਤੈਨੂੰ? ਸੁਣਾ ਦਾ ਕਿੰਨੇ ਤੱਕ ਆਉਂਦਾ? ਪੰਜਾਂ ਪਿਆਰਿਆਂ ਨਾਲ ਆਉਂਦੇ ਆ, ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਨ ਸਿੰਘ ਜੀ, ਭਾਈ ਸਾਹਿਬ ਸਿੰਘ ਜੀ। ਪਿੰਡ ਕਿਹੜਾ? ਤਰਨ ਤਾਰਨ ਸਾਹਿਬ ਦੇ। ਬਾਬਾ ਜੀ ਫਿਰ ਗੁਰਦੁਆਰੇ ਜਾਇਆ ਕਰਨਾ, ਜਿਹੜੇ ਗੁਰਦੁਆਰੇ ਗ੍ਰੰਥੀ ਬਾਬਾ ਜੀ ਹੁੰਦੇ ਨੇ, ਉਹਨਾਂ ਤੋਂ ਪੁੱਤ ਆਪਣੀ ਕਾਪੀ ਤੇ ਲਿਖਾ ਕੇ ਲਿਆਏ ਕਿ ਪੰਜ ਪਿਆਰੇ ਕੌਣ ਆ ਆਪਣੇ, ਚਾਰ ਸਾਹਿਬ ਹੈ ਨਾ?
ਆਪਣੇ ਕੋਲ ਕਾਪੀਆਂ ਹੈ ਨਹੀਂ ਪਿਆਰੇ।
ਜਾਂ ਗੇਮ ਖੇਡਦੇ, ਗੇਮ ਆਉਂਦੀ ਖੇਲਣੀ ਆਉਂਦੀ ਹੈ ਨਾ? ਗੇਮ ਖੇਲਣੀ, ਮੋਬਾਈਲ ਚਲਾਉਣਾ ਆਉਂਦਾ ਨਾ? ਫੇਰ ਮੋਬਾਈਲ ਤੇ ਗੇਮਾਂ ਨਾ ਕੱਢਿਆ ਕਰ, ਪੰਜ ਪਿਆਰੇ ਨੌ ਕੱਢ ਕੇ ਦੇਖਿਆ ਕਰ, ਭਰ ਕੇ ਦੇਖ ਲੈ, ਪੰਜ ਪਿਆਰੇ ਸਾਹਿਬਾਨ ਜੀ ਉੱਪਰ ਲਿਖਿਆ ਆਇਆ, ਉਹ ਪੜ੍ਹ ਲੈ। ਆ ਸਿਆਪੇ ਨਹੀਂ ਛੱਡੀ ਤੇ ਗੇਮਾਂ ਦੇ, ਪਰ ਪਰ ਧਾਗੇ ਨਹੀਂ ਬੰਨਣੇ ਲਾਲ ਪੀਲੇ। ਹਿੰਦੂਆਂ ਵਾਲੇ ਕੰਮ ਨਹੀਂ ਕਰਨੇ, ਪਰ ਸਿੱਖਾਂ ਉਹਨਾਂ ਦੇ ਕੰਮ ਉਹਨਾਂ ਨੂੰ ਸ਼ੋਭਦੇ ਆ। ਤਿਲਕ ਲਾਉਣੇ, ਧਾਗੇ ਬੰਨਣੇ, ਤਵੀਤ ਬੰਨਣੇ ਉਹਨਾਂ ਦੇ ਕੰਮ ਨੇ, ਸਾਡੇ ਨਹੀਂ। ਓਕੇ, ਪੱਕਾ? ਜੈਕਾਰਾ ਲਾ, ਬੋਲੇ ਸੋ ਨਿਹਾਲ। ਮੰਮੀ ਨੂੰ ਵੀ ਕਹਿੰਦੀ ਕਿ ਮੈਂ ਅੱਜ ਤੇ ਬਾਅਦ ਕਾ ਇੱਥੇ ਹੀ ਰਹਿਣਾ ਸਿੱਖ ਮਹਾਰਾਜ ਦਾ, ਮੈਂ ਨਹੀਂ ਕੁਝ ਲਾਉਣਾ ਪਾਉਣਾ। ਦਾਦੇ ਨਾਲ ਦਾਦੇ ਨੂੰ ਸਮਝਾਤਾ ਤੇਰੇ ਨੂੰ, ਠੀਕ ਆ? ਚੰਗਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਚਖੰਡ ਸ੍ਰੀ ਹਜ਼ੂਰ ਸਾਹਿਬ ਵਿਖੇ ਬਾਬਾ ਨਿਧਾਨ ਸਿੰਘ ਦੀ ਆਏ ਸਾਲ ਯਾਦ ਮਨਾਈ ਜਾਂਦੀ ਆ। ਸੋ ਹਜ਼ੂਰ ਸਾਹਿਬ ਬੈਠੇ ਆ, ਮਹਾਰਾਜ ਦੀ ਕਿਰਪਾ ਨਾਲ ਦਸਤਾਰ ਕੈਂਪ ਚੱਲ ਰਿਹਾ। ਸਾਡੇ ਕੋਲ ਬੱਚੀ ਆਈ ਹੈ ਬੇਟੀ, ਕੀ ਨਾਮ ਹੈ ਤੇਰਾ? ਹੈ ਰਮਨ ਕੌਰ। ਉੱਚੀ ਬੋਲ ਮਾੜੀ ਨਾਲੇ।
ਉੱਚੀ ਬੋਲ।
ਇਹਦੇ ਇਹਦੀ ਮਾਤਾ ਆਈ ਆ ਨਾਲ ਬੱਚੀ ਦੀ, ਇਹਨਾਂ ਨੇ ਬੇਟੀ ਨੂੰ ਅੰਮ੍ਰਿਤ ਛਕਾਇਆ ਅੱਜ ਸੱਚਖੰਡ ਵਿਖੇ। ਸਾਡੇ ਕੋਲ ਆਏ ਵੀ ਦਸਤਾਰ ਸਜਾਉਣੀ ਆ, ਤੇ ਹੋਰ ਵੀ ਗੁਰਮੁਖ ਪਿਆਰੇ ਅੱਜ ਅੰਮ੍ਰਿਤ ਛਕ ਕੇ ਆਏ ਆ। ਦੋ, ਤਿੰਨ, ਚਾਰ ਅਗਸਤ ਦੋ ਹਜ਼ਾਰ ਪੱਚੀ ਚੱਲ ਰਿਹਾ ਤੇ ਅੱਜ ਤਿੰਨ ਅਗਸਤ ਆ, ਅੰਮ੍ਰਿਤ ਛਕਿਆ ਬੱਚੀ ਨੇ। ਇਹਨੂੰ ਹੋਰ ਵੀ ਜਿਹੜੇ ਗੁਰੂ ਪਿਆਰੇ ਨੇ ਅੰਮ੍ਰਿਤ ਛਕਿਆ, ਉਹਨਾਂ ਨੂੰ ਵੀ ਨਾਲ ਦਸਤਾਰ ਸਜਾ ਰਹੇ ਆ ਜੀ। ਗੁਰੂ ਸਾਹਿਬ ਕਿਰਪਾ ਕਰਨ। ਆਓ ਆਪਣੇ ਬੱਚਿਆਂ ਨੂੰ ਗੁਰੂ ਦੇ ਲੜ ਲਾਈਏ, ਅੰਮ੍ਰਿਤ ਛਕਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ,
ਵਾਹਿਗੁਰੂ ਜੀ ਫਤਿਹ।
ਨਹੀਂ,
ਵਾਹਿਗੁਰੂ।
ਮੈਂ ਆਉਣਾ ਸੀ ਉੱਧਰ, ਉੱਧਰ ਰਹੀ ਆ।
ਆਓ ਨਾ ਕਦੇ। ਅਰੇ ਆਓ ਕਦੇ, ਆਓ ਨਾ।
ਕਿੱਧਰ ਹੈ?
ਅਰੇ ਆਓ ਕਦੇ ਵੀ ਆਓ।
ਸਤਨਾਮ ਵਾਹਿਗੁਰੂ।
ਰਿੰਕੂ ਓਬਰਾਏ ਕਰਕੇ ਹੈਗੇ ਆ।
ਜ਼ਰੂਰ ਕਿਰਪਾ ਕਰਿਓ, ਚਾਹੀਦਾ ਹੋਵੇ ਕਿਹੜਾ ਮਾਰੋ।
ਵਾਹਿਗੁਰੂ ਵਾਹਿਗੁਰੂ, ਧੰਨ ਵਾਹਿਗੁਰੂ, ਵਾਹਿਗੁਰੂ।
ਬੰਨਣੇ ਬੰਨਣੇ ਕੁੱਤੇ ਇਹਨਾਂ ਨੇ ਬੰਨਣੇ।
ਵਾਹਿਗੁਰੂ।
ਇੱਧਰ ਆਈ ਬੇਟੇ, ਉਰੇ ਮੜਾ।
ਧੰਨ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ,
ਕਿਸੇ ਨੂੰ ਪ੍ਰੇਰਿਤ ਕਰਨਾ ਬਾਣੇ ਪਾਇਆ ਕਰੋ ਤੁਸੀਂ, ਮਾਲੇ ਸਜਾਇਆ ਕਰੋ।
ਵਾਹਿਗੁਰੂ। ਵਾਹਿਗੁਰੂ।